ਹਾਂਜੀ, ਆਪਾਂ ਕਿਹੜੇ ਪਿੰਡ ਪਹੁੰਚੇ ਹਾਂ ਤੇ ਕੀ ਅੱਜ ਗਤੀਵਿਧੀ ਸੀ ਜਥੇਬੰਦੀ ਦੀ?
ਅੱਜ ਬਾਈ ਜੀ ਪਿੰਡ ਮੁਹੰਮਦ ਅਲੀ ਸ਼ਾਹ ਉਰਫ ਭਾਵੜਾ ਪਿੰਡ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਖੋਸਾ ਰਜਿਸਟਰਡ ਆਲ ਇੰਡੀਆ, ਇੱਥੇ ਸਰਦਾਰ ਪ੍ਰਕਾਸ਼ ਸਿੰਘ ਦੇ ਘਰੇ ਪਹੁੰਚੇ ਹਾਂ, ਜੋ ਕਿ ਸਰਦਾਰ ਪ੍ਰਕਾਸ਼ ਸਿੰਘ ਨੂੰ ਫਿਰੋਜ਼ਪੁਰ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਲਾਇਆ ਗਿਆ ਔਰ ਸਰਦਾਰ ਸੁਬੇਗ ਸਿੰਘ ਨੂੰ ਇਕਾਈ ਪ੍ਰਧਾਨ ਬਣਾਇਆ ਗਿਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬੜੀ ਤਨਦੇਹੀ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਵੱਧ ਤੋਂ ਵੱਧ ਅਸੀਂ ਜਿੰਨਾ ਹੋ ਸਕਿਆ ਇਹਨਾਂ ਦਾ ਸਾਥ ਦੇਵਾਂਗੇ ਔਰ ਪਿੰਡਾਂ ਦੇ ਵਿੱਚ ਵੜ ਕੇ ਇਕਾਈਆਂ ਬਣਾਵਾਂਗੇ। ਮੈਂ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਸੀਨੀਅਰ ਮੀਤ ਪ੍ਰਧਾਨ ਪੰਜਾਬ ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਤਕਰੀਬਨ ਅਸੀਂ ਅੱਗੇ ਵੀ 8-10 ਸਾਲ ਤੋਂ ਇਕੱਠੇ ਰਹੇ ਹਾਂ ਯੂਨੀਅਨ ਦੇ ਵਿੱਚ, ਕੁਛ ਕਾਰਨਾਂ ਕਰਕੇ ਯੂਨੀਅਨ ਚੋਂ ਪਾਸੇ ਹੋ ਜਾਈਦਾ, ਪਰ ਅੱਜ ਅਸੀਂ ਰੱਬ ਨੇ ਬੜਾ ਮੇਲ ਮਿਲਾਇਆ ਕਿ ਫੇਰ ਇਕੱਠੇ ਹੋ ਗਏ ਹਾਂ ਤੇ ਇਕੱਠੇ ਹੋ ਕੇ ਫਿਰੋਜ਼ਪੁਰ ਜ਼ਿਲ੍ਹਾ ਨੂੰ ਬਹੁਤ ਅੱਗੇ ਲੈ ਕੇ ਜਾਵਾਂਗੇ ਔਰ ਵੱਧ ਤੋਂ ਵੱਧ ਇਕਾਈਆਂ ਬਣਾਵਾਂਗੇ। ਤੇ ਪ੍ਰਕਾਸ਼ ਸਿੰਘ ਨੇ ਵੀ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਮੈਂ ਵੱਧ ਤੋਂ ਵੱਧ ਤਨਦੇਹੀ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਵਿੱਚ ਕੰਮ ਕਰਾਂਗੇ ਔਰ ਇਹ ਸਾਰਾ ਭਾਰਤੀ ਕਿਸਾਨ ਖੋਸਾ ਦੇ ਪ੍ਰਧਾਨ ਪੰਜਾਬ ਸੁਖਜਿੰਦਰ ਸਿੰਘ ਖੋਸਾ ਦੇ ਨਿਰਦੇਸ਼ਾਂ ਦੇ ਨਾਲ ਹੀ ਹੋਇਆ ਹੈ। ਉਹਨਾਂ ਨੇ ਸਾਨੂੰ ਇਹ ਕਹਿ ਕੇ ਘੱਲਿਆ ਕਿ ਤੁਸੀਂ ਇਸ ਪਿੰਡ ਜਾਓ ਤੇ ਜਾ ਕੇ ਪ੍ਰਕਾਸ਼ ਸਿੰਘ ਨੂੰ ਸੀਨੀਅਰ ਮੀਤ ਪ੍ਰਧਾਨ ਬਣਾ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਤੁਸੀਂ ਕੋਈ ਵਿਚਾਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਅਹੁਦੇਦਾਰ ਸਾਂ, ਜੋ ਬਲਾਕ ਦੇ ਪ੍ਰਧਾਨ ਸਾਂ। ਅੱਜ ਤੋਂ ਅਸੀਂ ਕਾਦੀਆਂ ਜਥੇਬੰਦੀ ਛੱਡ ਕੇ ਜੋ ਅਸੀਂ ਖੋਸਾ ਜਥੇਬੰਦੀ 'ਚ ਸ਼ਾਮਲ ਹੋ ਗਏ ਹਾਂ। ਇਹਦੇ ਨਾਲ ਅਸੀਂ ਫਤਿਹ ਸਿੰਘ ਜੀ ਜੋ ਸੂਬੇ ਦੇ ਪ੍ਰਧਾਨ ਨੇ, ਸੁਖਜਿੰਦਰ ਸਿੰਘ ਖੋਸਾ ਜੀ ਸੂਬੇ ਦੇ ਪ੍ਰਧਾਨ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਚੱਲਾਂਗੇ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕੀ ਫਤਿਹ।